ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 6-7 ਪਸ਼ੂ ਵਿਖਾਵਾਂਗੇ। ਤਿੰਨ ਸੂਏ ਸਵਾਏ ਪਸ਼ੂ ਆ ਤੇ ਦੋ ਗੱਭਣਾਂ ਤਿਆਰ ਆ ਬਾਈ ਦੇ ਕੋਲ। ਤੇ ਆਪਾਂ ਪਹੁੰਚੇ ਬਾਈ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਗੁਰੂ ਮਹਾਰਾਜ ਦੀ ਕਿਰਪਾ ਜੀ।
ਕਿਰਪਾ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914460561।
ਠੀਕ ਹੈ ਜੀ। ਲਿਆਂਦੇ ਨਗੀਨੇ ਕੱਢ ਕੱਢ ਜਾਂਦੇ?
ਹਾਂਜੀ।
ਠੀਕ ਹੈ। ਆ ਦੱਸਿਓ ਪਹਿਲੇ ਨੰਬਰ ਤੇ ਬੂਰੀ ਝੋਟੀ।
ਇਹ ਵੀਰ ਜੀ ਪਹਿਲਾ ਸੂਆ, ਚਾਰ ਦੰਦ ਆ।
ਅੱਛਾ ਜੀ।
ਤਾਜੀ ਸੂਈ ਹੈ ਝੋਟੀ, 12-13 ਦਿਨਾਂ ਦੀ।
ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਕਹਿਣ ਵਾਲਾ ਤੇ 11-12 ਹੋਊਗਾ।
ਅੱਛਾ ਜੀ।
10 ਕਿਲੋ ਕੰਡੇ ਤੇ ਰੱਖ ਕੇ ਤਸੱਲੀ ਕਰ ਲੈ ਜਿਹੜਾ ਮਰਜੀ। ਆਪਣਾ ਕੰਡਾ ਨਾਲ ਲੈ ਆਵੇ, ਦੋ ਟਾਈਮ ਵੀਡੀਓ ਕਾਲ ਤੇ ਚਵਾ ਲੇ ਮੇਰਾ ਵੀਰ।
ਠੀਕ ਹੈ, ਠੀਕ ਹੈ।
ਪਹਿਲੀ ਤੇ ਗੱਲ ਇੱਥੇ ਹੀ ਆ ਜੇ।
ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਨੀਲੀ ਬੂਰੀ ਆ ਗਈ ਤੇ ਕਰੋ ਚੈੱਕ।
ਹਾਂ, ਬਹੁਤ ਚੰਗੀ ਕੱਟੀ ਆ, ਸਾਫ ਸੁਥਰੀ ਬੜੀ ਆ। ਥਣ ਲੈਵੇ ਦੀ ਬਹੁਤ ਹੀ ਸਾਫ ਸੁਥਰੀ।
ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਬਹੁਤ ਹੀ ਸ਼ਾਨਦਾਰ ਆ ਤੇ ਪਹਿਲਾ ਹੀ ਸੂਆ ਸੂਈ ਆ ਇਸ ਟਾਈਮ ਤੇ।
ਬਹੁਤ ਜ਼ਿਆਦਾ ਚੰਗੀ, ਜਿੰਨੀ ਸਿਫਤ ਕਰਨਾ ਐ ਰੂੰ ਵਰਗੀ ਪੋਲੀ ਤੇ ਠੰਡੀ ਧੀਰੀ ਆ।
ਠੀਕ ਹੈ ਜੀ।
ਹਾਂਜੀ।
ਦੰਦਾਂ ਚ ਜੇ?
ਚਾਰ ਦਾ।
ਹਾਂ, ਚੌਗੀ ਜੀ।
ਠੀਕ ਹੈ। ਲਓ ਬਾਈ ਜੀ, ਦੰਦਾਂ ਵਿੱਚ ਹੀ ਆ ਜੀ ਬਿਲਕੁਲ।
ਹਾਂਜੀ। ਚਾਰ ਦੰਦ ਆ।
ਠੀਕ ਹੈ ਜੀ। ਤੇ ਆਹ ਵਾਲਾ ਇਹਦਾ ਜਵਾਕ ਜੀ, ਮੇਲ ਕਾਫ ਪਿੱਛੇ ਆ ਗਿਆ?
ਪੂਰਾ ਕਰ। ਹਾਂਜੀ, ਕੱਟਾ ਜੀ।
ਠੀਕ ਹੈ ਜੀ। ਲਓ ਬਾਈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ। ਆਹ ਵਾਲਾ ਚੈੱਕ ਕਰ ਸਕਦੇ ਜੀ, ਇਹ ਵੀ ਪੂਰਾ ਆ ਗਿਆ।
ਝੋਟੀਆਂ ਸਫਾਈਆਂ ਬੜੀਆਂ, ਇਧਰ ਵੇਖੋ ਕਿੱਦਾਂ ਲੇਵੇ ਲੂਵੇ ਦੀ ਸਾਫ ਆ, ਵੇਖੋ ਖਿੱਚ ਰੇ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਲੈ ਆਓ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਬਾਈ?
ਵੀਰ ਜੀ, ਹੁਣ ਦੁੱਧ ਤੇ ਕੋ ਮੰਨ ਲਓ ਜਿਹੜਾ ਪਹਿਲਣ ਦੇ ਹਿਸਾਬ ਨਾਲ ਬੜਾ ਦੁੱਧ ਜੇ, ਮੈਂ ਤਾਂ ਕਹਿਣਾ ਕਿ ਨਹੀਂ।
ਅੱਛਾ ਜੀ।
10 ਕਿਲੋ ਜਿਹੜਾ ਕਹਿਣ ਵਾਲਾ ਨਹੀਂ ਹੋਊਗਾ, ਮੈਂ ਕਹਿੰਦਾ ਵੀ ਜਿੰਨੇ ਟਾਈਮ ਮਰਜ਼ੀ ਕੋਈ ਮਿੰਤੀ ਕਰਾ ਲੇ।
ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਹਾਂਜੀ। ਮੁੱਲ ਵੀਰ ਜੀ ਇਹਦਾ ਝੋਟੀ ਤੇ ਹੈਗੀ 1.10 ਦੀ।
ਅੱਛਾ ਜੀ।
ਬਾਕੀ ਜਿੰਨੇ ਤੁਸੀਂ ਕਹਿੰਦੇ ਦੇ ਦਿੰਦੇ ਆ।
ਨਹੀਂ ਕਰ ਦੋ ਜਾਇਜ਼ ਯਾਦ ਹੀ ਕਰ ਦੋ ਆਪਣੇ ਹਿਸਾਬ ਨਾਲ, ਜਿੱਥੇ ਕਿ ਛੱਡ ਹੀ ਦੇਣੀ, ਜਿੱਥੇ ਕਿ ਦੇ ਹੀ ਦੇਣੀ, ਉਹ ਕਰੀਏ ਰੇਟ ਆਪਾਂ।
ਜਾਇਜ਼ ਦੇਣੀ ਆ ਬਿਲਕੁਲ ਆਪਾਂ। ਹਾਂ, ਪੰਜ ਛੱਡ ਦਈਏ। ਹੋਰ ਪੰਜ ਛੱਡ ਦਈਏ, ਲੱਖ ਦੇ ਦਈਏ।
ਲੱਖ ਦੀ?
ਹਾਂ, ਕਿ ਹੋਰ ਛੱਡਣਾ ਜੇ?
ਚਲ ਕਰ ਦੋ ਮਾਣ ਤਾਨ ਹੋਰ ਫਿਰ।
ਦੱਸੋ ਜਿੰਨਾ ਤੇ ਕਰ ਦਿੰਦੇ ਆ।
ਦੋ ਛੱਡ ਦਈਏ ਫਿਰ।
ਦੋ ਛੱਡ ਦਈਏ, 95 ਦੇ ਦਈਏ।
95 ਦੀ ਕਰਨਾ ਜ਼ੋਰ ਤੇ ਆਪਦਾ ਮਨ ਦਾ।
ਹਾਂ, ਇੱਕ ਹੋਰ ਛੱਡ ਦਈਏ, 94,000 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ।
ਠੀਕ ਹੈ ਹੁਣ ਹੁਣ ਤੇ ਨਹੀਂ ਜ਼ਿਆਦੇ।
ਲਓ ਬਾਈ ਜੀ, 94,000 ਦੀ ਬਿਲਕੁਲ ਨਾਰਮਲ ਰੇਟ ਆ, ਕਰੋ ਚੈੱਕ।
ਬਿਲਕੁਲ। ਝੋਟੀ ਵੇਖੋ ਕਿਦਾਂ ਦੀ ਆ ਤੇ ਬਹੁਤੀ ਜਾਤ ਨਸਲ ਵਾਲੀ ਝੋਟੀ, ਇੱਧਰ ਵੇਖੋ, ਠੰਡੀ ਧੀਰੀ ਬੜੀ ਆ, ਜਿਹੜਾ ਮਰਜ਼ੀ ਨਿਆਣਾ ਸਿਆਣਾ ਚੋਵੇ।
ਠੀਕ ਹੈ, ਠੀਕ ਹੈ ਜੀ।
ਇੱਧਰ ਵੇਖੋ, ਥਣ ਬੜਾ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ,
ਠੀਕ ਹੈ, ਠੀਕ ਹੈ। ਲਓ ਬਾਈ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਪਹਿਲਾਂ ਦੇ, ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਜੇ।
ਬਹੁਤ ਜ਼ਿਆਦਾ ਚੰਗੀ ਝੋਟੀ ਦੁੱਧ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਨੀਲੀ ਬੂਰੀ ਆ ਗਈ ਆ। ਤੇ ਛੋੜ ਬਾਈ ਦੱਸ ਦਈਏ ਕਿੰਨੀ ਕਰਨੀ ਫਿਰ?
200 ਹੀ ਕਰਨੀ ਜੇ ਹੁਣ।
ਠੀਕ ਹੈ। ਲਓ ਬਾਈ ਜੀ, 94,000 ਚੋਂ 200 ਰੁਪਈਆ ਛੋੜ, ਬਿਲਕੁਲ ਨਾਰਮਲ ਰੇਟ ਆ।
ਬਿਲਕੁਲ ਛੋਟਾ ਜਿਹਾ ਮੁੱਲ ਪਾਇਆ ਜੇ ਝੋਟੀ ਦਾ। ਝੋਟੀ ਦਾ ਭਾਵੇਂ ਲੱਖੋਂ ਬਾਹਰ ਵੀ ਪਾਉਂਦੇ ਤਾਂ ਵੀ ਵਿਕ ਜਾਣੀ ਹੈ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਆ ਇਹਦੇ ਬਾਰੇ।
ਇਹ ਮੈਂਹ ਨੀਲੀ ਆ, ਟੇਢੇ ਕੱਟ ਵਾਲੀ ਆ, ਵੇਖ ਲਓ।
ਅੱਛਾ ਜੀ। ਲਓ ਬਾਈ ਜੀ, ਟੇਢਾ ਕੱਟ ਆ ਗਿਆ ਜੀ।
ਇਹ ਵੀ ਤਾਜੀ ਸੂਈ, ਮਗਰ ਇਹਦੇ ਕੱਟਾ ਜੇ।
ਅੱਛਾ ਜੀ।
ਹਾਂਜੀ, ਤੇ ਦੁੱਧ ਇਹਦੇ ਕੋਲ ਵੀਰ ਜੀ 11 11.5 ਕਿਲੋ ਆ।
ਅੱਛਾ ਜੀ।
ਤੇ ਮੰਨ ਲਓ 10 ਤੋਂ ਬਾਹਰ ਨੂੰ ਮੰਨ ਲਓ ਮੰਨ ਲਏ ਕੋਈ 10 ਤੋਂ ਤਾਂ ਹੀ ਉਹ ਥੱਲੇ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਤੇ ਬਾਕੀ ਵਿਖਾ ਲਓ ਥਣ ਲੇਵਾ ਕਿੱਦਾਂ ਦਾ ਲੱਗਾ ਮੈਂ ਨੂੰ।
ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਪਿੱਠ ਪੁੜੇ ਵੱਲੋਂ ਚੌੜੀ ਆ ਤੇ ਕਰੋ ਚੈੱਕ ਤੁਸੀਂ ਅਡਰ ਕੁਆਲਿਟੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਵੱਡੀ ਮੈਂ ਇਹ ਤੀਸਰੇ ਹੁਣ ਸੂਈ ਜੇ।
ਤੇ ਕਿੰਨਵਾਂ ਸੂਆ ਸੂਈ ਆ ਵੀਰ ਜੀ? ਲਓ ਜੀ, ਤੀਸਰਾ ਸੂਆ ਸੂਈ ਜੇ। ਇਸ ਟਾਈਮ 11 12 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਕੱਦ ਕਾਠ ਵੀ ਚੰਗਾ ਵਾ ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ।
ਇਹ ਵੱਡੀ ਮੰਨ ਕੇ ਲਵੇ, ਛੋਟੀ ਨਹੀਂ ਮੈਂ।
ਠੀਕ ਆ, ਠੀਕ ਆ। ਤੇ ਚੌਵਾਂ ਸਾਈਡਾਂ ਤੋਂ ਹੀ ਥਣ ਇੱਕੋ ਜਿਹਾ ਲੱਗੇ ਆ ਸਾਰੀਆਂ ਸਾਈਡਾਂ ਦੇ।
ਹਾਂ, ਪੂਰੀ ਫੁੱਲ ਸਾਈਜ਼ ਨਹੀਂ ਹੈ। ਵੇਖੋ ਲੇਵਾ ਕਿੱਡਾ ਸਾਫ਼ ਆ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਹਾਂ ਇੱਧਰ ਵੇਖੋ ਵੀਰ ਜੀ, ਕਿਤੇ ਹੈ ਕਿਤੇ ਫੀਤਾ ਮਾਰਨ ਵਾਲੀ ਗੱਲ ਆ, ਵੇਖ ਲਓ ਕਿ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ, ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਥਣ ਲੱਗਾ।
ਤੇ ਕੋਈ ਸਾਡੇ ਮੰਨ ਲਓ ਮੈਂ ਵੇਖ ਲਓ ਟਾਈਮ ਚੋਂਦਾ ਆ, ਕੋਈ ਥਣਾ ਚ ਨਾ ਹੋਊਗੀ, ਕਿਸੇ ਨੂੰ ਟਾਈਮ ਨਾ ਹੋਊਗਾ ਡੰਗਰ ਨੂੰ ਮਾਸਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਬਿਲਕੁਲ ਐ ਸਾਫ਼ ਨੇ।
ਠੀਕ ਹੈ, ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਾਂਗੇ। ਮੈਂ ਤੇ ਲੱਖ ਦੀ ਆ, ਤੇ ਦੇ ਦਈਏ 90,000 ਦੀ।
ਅੱਛਾ ਜੀ, ਅੱਛਾ ਜੀ। ਕਰ ਦਈਏ ਫਿਰ ਜਾਇਜ਼ ਜਾਣ ਦੀ, ਜਿੱਥੇ ਕਿ ਛੱਡ ਹੀ ਦੇਣੀ ਫਿਰ ਇਹ ਵੀ।
ਦੱਸੋ, ਕਰ ਦਿੰਨੇ ਆ।
ਨਹੀਂ, ਦੱਸ ਦਿਓ ਆਪ ਜਿੱਥੇ ਕਿ ਦੇ ਹੀ ਦੇਣੀ।
ਹਜ਼ਾਰ ਛੱਡ ਦਈਏ ਹੋਰ?
ਚਲ ਹਜ਼ਾਰ ਫਿਰ ਛੱਡ ਦੋ, ਹੋਰ ਵੇਖੀ ਜਾਊ।
ਦੋ ਛੱਡ ਦਈਏ, ਤਿੰਨ ਹੀ ਛੱਡ ਦਿੰਨੇ ਆ।
ਅੱਛਾ, ਠੀਕ ਹੈ।
87,000 ਹੀ ਦੇ ਦਾਂਗੇ, 200 ਛੋਟ ਕਰ ਦਾਂਗੇ।
ਲਓ ਬਾਈ ਜੀ, 87,000 ਦੀ।
ਬਾਕੀ ਵੇਖ ਲਓ, ਮੈਂ ਕਿਸੇ ਗੱਲੋਂ ਸ਼ੱਕ ਨਹੀਂ ਹੋਊਗਾ। ਮੈਂ ਜੇ ਲੇਵਾ ਲੂਆ ਵੇਖੋ ਕਿੰਨਾ ਚੰਗਾ, ਥਣ ਕੱਲਾ ਕੱਲਾ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ, ਥਣ ਥੁਣ ਬਹੁਤ ਚੰਗਾ ਲੱਗਾ ਵਾ ਤੇ ਅਡਰ ਕੁਆਲਿਟੀ ਵੀ ਚੰਗੀ ਆ ਤੇ ਬਾਕੀ ਕੱਦ ਕਾਠ ਦੀ ਬਹੁਤ ਚੰਗੀ ਆ।
ਹਾਂ,
ਤੇ ਆਜੋ ਹੁਣ ਤੀਜੇ ਨੰਬਰ ਤੇ।
ਇਹ ਝੋਟੀ ਪਹਿਲਾ ਸੂਆ ਜੇ ਆ ਜਿਹੜੀ ਆ, ਤੇ ਮੰਨ ਲਓ ਸੂਈ ਇਹ ਹੈਗੀ ਜੇ 20 25 ਦਿਨ ਦੀ, ਕੋਈ ਭਾਵੇਂ ਮਹੀਨੇ ਦੀ ਗਿਣ ਲਿਆ, ਉਹ ਜੇ ਕੱਟਾ ਬੈਠਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਮਿਲ ਕਾਫ ਜਿਹਦੇ ਪਿੱਛੇ ਵੀ ਤੇ ਕੱਦ ਕਾਠ ਇਹ ਵੀ ਬਹੁਤ ਚੰਗੀ ਹੈ ਤੇ ਪਿਓਰ ਨੀਲੀ ਰਾਵੀ ਵਿੱਚ ਆ ਗਈ ਜੇ।
ਹਾਂਜੀ, ਇਹਦੇ ਕੋਲ ਵੀ 9-10 ਕਿਲੋ ਦੁੱਧ ਜੇ, ਬਿਲਕੁਲ ਜਿਹੜਾ ਤਿਆਰ ਆ, ਕਹਿਣ ਵਾਲਾ ਨਹੀਂ ਹੋਊਗਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਥੋੜੀ ਜਿਹੀ ਧੱਕ ਗਾਂਹ ਰੱਖਦੀ ਹੈ ਝੋਟੀ ਇਹ ਜੇ।
ਲਓ ਜੀ, 9-10 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਤੇ ਪਹਿਲਾ ਹੀ ਸੂਆ ਸੂਈ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਵਾ ਪਹਿਲਾਂ ਨੇ। ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ ਤੇ ਕੱਦ ਕਾਠ ਦੀ ਵੀ ਬਹੁਤ ਚੰਗੀ ਤੇ ਸਿੰਗਲ ਹੱਡੀ ਆ ਗਈ ਜੇ ਵੀ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਜੀ ਇਹ। ਇਹਦਾ ਵੀ ਥਣਾਂ ਦਾ ਸਾਈਜ਼ ਗਿਆ ਤਾਂ ਲਾਗੇ ਤੋਂ ਚੈੱਕ ਕਰਾਉਣੇ, ਬਹੁਤ ਚੰਗਾ।
ਵੱਡੀ ਹੈ ਝੋਟੀ ਵੀਰ ਜੀ, ਕੱਦ ਕਾਠ ਵਾਲੀ ਹੈ, ਛੋਟੀ ਨਹੀਂ ਝੋਟੀ।
ਠੀਕ ਹੈ ਜੀ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ
ਹਾਂ, ਇੱਧਰ ਵੇਖੋ,
ਤੇ ਸੀਲੀਆਂ ਸਾਲੀਆਂ ਵੀ ਬਹੁਤ ਐ, ਗਾਈਆਂ ਵਾਲਾ ਸੁਭਾਅ ਚੱਕੀ ਫਿਰਦੀ ਆ।
ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ, ਆਉਂਦੀ ਬਹਿ ਜਾਓ, ਬੱਚਾ ਛੱਡੋ ਜਾਂ ਨਾ ਛੱਡੋ, ਇਸ ਤਰ੍ਹਾਂ ਚਲੋ ਚਵਾ ਚੂ ਐ ਕੁੜੀ ਮੋਟਾ ਲੱਗਾ।
ਠੀਕ ਹੈ, ਠੀਕ ਹੈ ਜੀ।
ਇੱਧਰ ਵੇਖੋ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਵਾਈ ਦੀ ਵੀ ਐਨ ਪਾਸ ਆ।
ਹਾਂ, ਬਹੁਤ ਚੰਗੀ ਆ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ ਬਿਲਕੁਲ ਜਾਇਜ਼ ਕਰਨਾ, 90 ਦੀ ਦੇ ਦਈਏ,
ਜਾਨ ਤੇ ਜਹਾਨ ਆ, ਜਿੱਥੇ ਛੱਡ ਹੀ ਦੇਣੀ।
88 ਦੇ ਦਈਏ ਕਿ 87 ਦੀ?
ਚੱਲ 87 ਦੀ ਜਾਣ ਦੋ ਫਿਰ।
ਹਾਂ ਨਾ, 84,000 ਦੀ, 200 ਛੋੜ।
ਲਓ ਬਾਈ ਜੀ, 84,000 ਚੋਂ 200 ਰੁਪਇਆ ਛੋੜ।
ਦੰਦਾਂ ਦੀ ਝੋਟੀ ਆ, ਵੇਖ ਲਓ ਕਿੱਡੀ ਝੋਟੀ ਆ, ਨਸਲ ਵੇਖ ਲਓ ਝੋਟੀ ਦੀ ਕੁਆਲਿਟੀ।
ਠੀਕ ਹੈ, ਠੀਕ ਹੈ। ਪਿਓਰ ਨੀਲੀ ਰਾਵੀ ਤੇ ਕੱਦ ਕਾਠ ਵੀ ਚੰਗਾ ਵਾ।
ਹਾਂਜੀ, 9-10 ਕਿਲੋ ਦੁੱਧ ਖੁੱਲਾ ਡੁੱਲਾ।
ਠੀਕ ਹੈ ਜੀ।
ਹਾਂਜੀ,
ਤੇ ਆਜੋ ਹੁਣ ਬਾਈ ਚੌਥੇ ਨੰਬਰ ਤੇ ਆ, ਦੱਸਿਓ ਇਹਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ ਝੋਟੀ ਆ, ਪਿਓਰ ਨੀਲੀ ਰਾਵੀ ਆ, ਵੇਖ ਲਓ ਇਹ ਤੋਂ ਜ਼ੈਡ ਹੀ ਨਿਸ਼ਾਨੀਆਂ ਸਾਰੀਆਂ। ਇੱਧਰ ਵਿਖਾਓ ਇਹਦਾ ਮੂੰਹ ਮਾਂ ਜਰਾ, ਉਹ ਖਲੋ ਜਾਣ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੁਸੀਂ ਚੈੱਕ ਤੇ ਮਣਕੀ ਅੱਖ ਆ ਗਈ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਇੱਧਰ ਵੇਖੋ, ਬਹੁਤ ਜ਼ਿਆਦਾ ਚੰਗੀ ਆ।
ਤੇ ਕਿੰਨਾ ਕੁ ਜੇ ਦੁੱਧ ਇਹਦੇ ਕੋਲ ਫਿਰ?
ਦੁੱਧ ਵੀਰ ਜੀ ਇਹਦੇ ਕੋਲ ਮਤਲਬ ਛਿਆਂ ਤੋਂ ਬਾਹਰ ਹੀ ਜੇ, ਤੇ 5 ਮਹੀਨਿਆਂ ਦੀ ਚੈੱਕ ਕਰਾ ਕੇ ਲਈਏ।
ਅੱਛਾ ਜੀ।
ਜਿਹੜਾ ਵੀਰ ਲਊਗਾ ਵੀ ਨਾ, ਉਹ ਵੀ ਭਾਵੇਂ ਡਾਕਟਰ ਆਪਣਾ ਨਾਲ ਲੈ ਕੇ ਆਵੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 5 ਮਹੀਨਿਆਂ ਦੀ ਚੈੱਕ ਪਾਸ ਆ ਤੇ 6 ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਹਾਂਜੀ, ਅਸੀਂ ਚੈੱਕ ਕਰਾ ਕੇ ਲਈਏ।
ਇਹ ਵੀ ਸਿੰਗਲ ਹੱਡੀ ਆ ਗਈ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਪਿਓਰ ਨੀਲੀ ਰਾਵੀ ਦੇ ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਤੇ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਇਹਦਾ।
ਤੇ ਦੋਨੇ ਟਾਈਮ ਬੜੀ ਚਵਾਈ ਚ ਵੀ ਬੜੀ ਮੋਟੀ ਆ।
ਅੱਛਾ ਜੀ।
ਹਾਂ, ਤੇ ਬਾਕੀ ਵੇਖ ਲਓ ਪਿੰਡਾ ਵੇਖੋ ਤਾਜੀ ਮਹੀਂ ਦਾ ਰਿਕਾਰਡ, ਇਹ ਦੂਜੇ ਸੂਏ ਲਈ ਗੱਭਣ ਜੇਗਾ।
ਠੀਕ ਹੈ, ਠੀਕ ਹੈ। ਅੱਛਾ ਜੀ।
ਤਾਜੀ ਦਾ ਰਿਕਾਰਡ ਪਹਿਲਾਂ ਤੇ 12-13 ਕਿਲੋ ਦਾ ਜੇ, ਹੁਣ ਦੁੱਧ 6 ਕਿਲੋ ਜਿਹੜਾ ਲੀਟਰ ਮਾਰਵਾ ਉਹ ਦੋਵੇਂ ਟਾਈਮ ਮਿਲਦੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੀ ਮੁੱਲ?
ਹਾਂਜੀ, ਤੇ ਕੱਦ ਵਾਲੀ ਇਹ ਵੱਡੀ ਆ।
ਹਾਂਜੀ ਹਾਂਜੀ। ਕੀ ਮੁੱਲ?
ਤੇ ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਕਰਨਾ, 70 ਹੀ ਦੇ ਦਈਏ।
ਜਾਣ ਤੋਂ ਜਾਇਜ਼ ਹੀ ਫਿਰ ਵੀ।
ਦੱਸੋ ਤੁਸੀਂ ਜਿੰਨਾ ਕਹਿੰਦੇ ਕਰ ਦਿੰਦੇ ਆ।
ਨਹੀਂ, ਜਾਣ ਤੋਂ ਆਪਣੇ ਹਿਸਾਬ ਨਾਲ ਜਿੱਥੇ ਕਿ ਛੱਡ ਹੀ ਦੇਣੀ ਯਾਰ।
68 ਦੀ ਦੇ ਦਈਏ ਕਿ 67 ਦੀ?
ਵੇਖ ਲਓ ਜੀ।
64,000 ਚੋਂ 200 ਛੋੜ।
ਠੀਕ ਹੈ, ਲਓ ਬਾਈ ਜੀ, 64,000 ਚੋਂ 200 ਰੁਪਇਆ ਛੋੜ, ਨਿੱਘੇ ਨਿੱਘੇ ਮੁੱਲ ਵੀਰ ਦੇ ਬਿਲਕੁਲ ਤੇ ਪਸ਼ੂ ਚੰਗੇ ਆ।
ਠੀਕ ਹੈ, ਬਿਲਕੁਲ ਨਿੱਘਾ ਨਿੱਘਾ ਕੰਮ ਰੱਖਣਾ। ਵੇਖ ਲਓ ਝੋਟੀ ਕਿੱਡੀ ਚੰਗੀ ਆ, ਸਾਰੀਆਂ ਨਿਸ਼ਾਨੀਆਂ ਵੇਖ ਲਓ ਝੋਟੀ 'ਚ, ਪਿਓਰ ਨੀਲੀ ਰਾਵੀ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਹੁਤ।
ਹਾਂਜੀ,
ਨਾ ਕਰਮਾਂ ਵਾਲੀਏ।
ਤੇ ਆ ਜਾਓ ਬਾਈ ਹੁਣ 6ਵੇਂ ਨੰਬਰ ਤੇ ਇਹ ਪੰਜਵੇਂ ਤੇ, ਪੰਜਵੇਂ ਤੇ ਬਾਈ ਜੀ।
ਹਾਂ, ਪੰਜਵੇਂ ਦੇ। ਹਾਂਜੀ, ਇਹ ਝੋਟੀ ਪਹਿਲਾ ਸੂਆ ਵੀਰ ਜੀ ਚੌਗੀ ਆ।
ਦੱਸਿਓ ਹੁਣ ਵੀਰ ਜੀ ਇਹਦੇ ਬਾਰੇ। ਅੱਛਾ ਜੀ।
ਹਾਂਜੀ, ਇਹ ਟਾਈਮ ਖੜਦੀ ਆ। ਉਹਦਾ ਮੇਰਾ ਤਾਂ ਇਰਾਦਾ ਸੀ ਸਵਾ ਕੇ ਪਾਉਂਦੇ ਆ, ਫਿਰ ਮੈਂ ਕਿਹਾ ਚੱਲ ਵਿਖਾ ਦਿੰਨੇ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਆ ਗਈ ਜੀ।
ਹਲੇ ਟਾਈਮ ਖੜਨਾ ਇਹਨੇ, ਹਫਤਾ ਲੈ ਜੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਹਫਤੇ ਦੇ ਲਾਗੇ ਬੰਨੇ ਨੇ ਸੂਣਾ ਵਾ ਤੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲਊਗੇ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਕੱਦ ਕਾਠ ਵੱਲੋਂ ਵੀ ਬਹੁਤ ਚੰਗੀ ਆ।
ਕਾਲੀ ਸੰਧੂ ਬੜੀ ਝੋਟੀ ਵੱਡੀ ਆ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਤੇ ਜੈਡ ਬਲੈਕ ਵਿੱਚ ਆ ਗਈ ਜੇ। ਤੇ ਕੀ ਮੁੱਲ?
ਇਹ ਭਾਵੇਂ ਕੋਈ ਮੇਰਾ ਵੀਰ ਇੱਧਰ ਦੀ ਲਾ ਲੇ, ਮਾਲਵੇ ਦੀ ਲਾ ਲੇ ਕਿ ਨਹੀਂ, ਪਰ ਝੋਟੀ ਕੁਆਲਿਟੀ ਵਾਲੀ, ਨਸਲ ਵਾਲੀ ਵੇਲੋ, ਜੱਤ ਵਾਲੀ ਝੋਟੀ ਆ, ਬਹੁਤ ਚੰਗੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਕੀ
ਇਹਦਾ ਮੁੱਲ ਭਾਵੇਂ 1 10 5 ਜੋ ਮਰਜੀ, ਪੂਰੇ ਦੀ ਦੇ ਦਾਂਗੇ, ਉਹ ਚੋਂ 2000 ਛੋਟ ਕਰ ਦਾਂਗੇ, 98,000 ਹੀ ਦੇ ਦਾਂਗੇ।
98 ਦੀ? ਠੀਕ ਹੈ। ਲਓ ਬਾਈ ਜੀ, 98,000 ਦੀ ਤੇ ਬਿਲਕੁਲ ਤਿਆਰ ਹੀ ਆ, ਕੋਈ 2-3 ਦਿਨਾਂ ਦੇ ਵਿੱਚ ਸੂਪੂਗੀ।
ਹਾਂਜੀ, ਕੱਟੀ ਵੇਲੋ ਕਿੱਡੀ ਚੰਗੀ ਆ।
ਤੇ ਆ ਜਾਓ ਹੁਣ ਐਂਡ ਤੇ ਇੱਕ ਆਪਾਂ ਤੁਹਾਨੂੰ ਵੈੜ ਦਿਖਾਉਂਦੇ ਆ। ਬਸ।
ਇਹ ਵੈੜ ਵੀਰ ਜੀ ਮਤਲਬ ਹਲੇ ਦੂਜੇ ਸੂਏ ਸੂਣੀ ਆ, ਦੰਦਾਂ ਤੋਂ 6 ਦੰਦ ਆ।
ਲਓ ਬਾਈ ਜੀ, ਕਰੋ ਚੈੱਕ ਵੈੜ, ਕੱਦ ਕਾਠ ਬਹੁਤ ਹੀ ਚੰਗਾ ਵਾ। ਅੱਛਾ ਜੀ।
ਤੇ ਥਣ ਥੁਣ ਵੇਖੋ ਵੈੜ ਲਗਾ ਤੇ ਕੱਦ ਵੀ ਪੂਰਾ ਫੁੱਲ ਆ, ਛੋਟੀ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਦੂਜਾ ਸੂਆ ਸੂਣਾ?
ਦੂਜਾ ਸੂਆ ਸੂਣਾ, ਦੰਦਾਂ ਤੋਂ 6 ਦੰਦ ਆ। ਤੇ ਕੱਦ ਕੁੱਦ ਵੇਖ ਲਓ, ਪੂਰਾ ਪੂਰਾ ਫੁੱਲ ਕੱਦ ਆ, ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਮੂੰਹ 6 ਦੰਦ ਜੇ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ ਤੇ।
ਤੇ ਪਹਿਲਾਂ ਦਾ ਰਿਕਾਰਡ 17-18 ਕਿਲੋ ਦਾ, ਦੂਜੇ ਸੂਏ ਸੂਣੀ ਆ ਤੇ ਦਿਨ 10 ਖੜਦੀ ਜੇ।
ਠੀਕ ਹੈ, ਠੀਕ ਹੈ ਜੀ।
ਆ ਸਾਈਡਾਂ ਤੋਂ ਥਣ ਥੁਣ ਦਿਖਾ ਲਓ ਜਰਾ,
ਲਓ ਬਾਈ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਕਰੋ ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਥਣ ਥੁਣ ਵੀ ਐਨ ਮੱਝਾਂ ਵਾਲਾ ਲੱਗਾ ਵਾ।
ਥਣ ਬਹੁਤ ਚੰਗਾ ਲੱਗਾ।
ਤੇ ਦਿਨ 10 ਬਾਈ ਕਹਿੰਦਾ ਵੀ ਖੜਦੀ ਆ ਤੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਦੇ।
ਦਸਾਂ ਦੇ ਵੀ 12 ਖੜ ਸਕਦੇ, ਦਿਹਾੜੀ ਵੱਧ ਘੱਟ ਵੀ ਖੜ ਸਕਦੇ, ਪਰ ਬੈਠ ਦੁੱਧ ਵਾਲੀ ਬੜੀ ਆ।
ਅੱਛਾ ਜੀ।
ਹਾਂਜੀ, ਤੇ ਠੰਡੀ ਧੀਰੀ ਆ।
ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ।
ਤੇ ਕਿੰਨਾ ਕੁ ਐਤਕੀਂ ਚਵਾਊ ਤੁਹਾਡੇ ਹਿਸਾਬ ਨਾਲ?
ਵੀਰ ਜੀ, 20 ਤੋਂ ਬਾਹਰ ਨਹੀਂ ਦੇਣਾ, ਅੰਦਰ ਨਹੀਂ ਦਿੰਦੀ।
ਅੱਛਾ ਜੀ।
ਹਾਂ, ਦੁੱਧ ਵਾਲੀ ਵਹਿੜ ਆ, ਥਣ ਲਿਆ ਵੇਖੋ ਕਿਦਾਂ ਦਾ, ਖੁੱਲੇ ਚੱਡੇ ਦੀ ਆ।
ਲਓ ਬਾਈ 20, ਬਾਈ ਕਹਿੰਦਾ ਵੀ 20 ਪਲੱਸ ਦੁੱਧ ਚਵਾਊਗੀ ਤੇ 16 17 ਲੀਟਰ ਜਿਹੜਾ ਪਿਛਲੇ ਸੂਏ ਦਾ ਦੁੱਧ ਚਵਾਇਆ ਵਾ ਪਹਿਲਾਂ ਨੇ, ਤੇ ਆ ਦੂਜੇ ਸੂਏ 'ਚ ਗੱਭਣ ਆ।
ਬੜੇ ਆਰਾਮ ਨਾਲ। ਦੇਖੋ ਇਹ ਥਣ ਨਹੀਂ ਲੱਭਦਾ, ਕਾਲਾ ਥਣ ਆ, ਕਿੱਡਾ ਕੁਆਲਿਟੀ ਵਾਲਾ।
ਸਹੀ ਗੱਲ, ਸਹੀ ਗੱਲ। ਲਓ ਬਾਈ, ਕਰੋ ਚੈੱਕ, ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਫੈਟ ਕੁਆਲਿਟੀ ਵੀ ਚੰਗੀ ਆਉਣੀ ਇਹੋ ਜਿਹੇ ਪਸ਼ੂ ਦੀ।
ਹਾਂਜੀ, ਵੱਡੀ ਵਹਿੜ ਆ। ਤੇ ਗਰਮੀ ਵਾਲੀ ਨਾਲੇ ਉਤਰਾ ਵੀ ਕੋਈ ਪਰਵਾਹ ਨਹੀਂ ਆ।
ਠੀਕ ਹੈ, ਠੀਕ ਹੈ। ਲਓ ਬਈ, ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ ਵਾ।
ਹਾਂਜੀ,
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਤੁਸੀਂ ਦੱਸੋ, ਮੈਂ ਤਾਂ ਨਾ ਕਿੰਨਾ ਕਰੀਏ, ਕਰ ਲਈਏ 65 70,000,
ਵੇਖ ਲਓ ਜਿੱਥੇ ਕਿ ਫਿਰ
60,000 ਹੀ ਦੇ ਦਈਏ, ਜਾਇਜ਼ ਦੇਣੀ ਬਿਲਕੁਲ।
ਕਰ ਦੋ ਮਾਨਤਾਨ ਚ।
ਇਹਦੀ 54,000 ਚੋਂ 200 ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, 53,200 ਰੁਪਈਆ ਛੋਟ।
ਹਾਂਜੀ, ਜਿਹੜਾ ਮਰਜ਼ੀ ਲੈ ਜਾ, ਤਾਂ ਕੋਈ ਵੇਚਣ ਵਾਲਾ ਲੈ ਜਾ।
ਠੀਕ ਹੈ, ਠੀਕ ਹੈ। ਬਿਲਕੁਲ ਨਾਰਮਲ ਰੇਟ ਆ, ਕਰੋ ਚੈੱਕ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਤੇ ਵੈੜ ਸਾਰੀ ਚੰਗੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।